ਆਹ ਦੇਖੋ ਅਕਾਲੀ ਪੱਗ, ਇੱਥੇ ਲਿਖਿਆ ਅਕਾਲੀ ਟਰਬਨ, ਅਕਾਲੀ ਪੱਗ ਹੋਈ ਕਾਟਨ, ਤਾਂ ਵਿਕਰ ਫਰੇਮ ਦੇ ਉੱਤੇ ਲਾਹੌਰ ਤੋਂ ਆ, ਤਾਂ 1850 ਲਿਖਿਆ ਆ। ਆਹ ਅਕਾਲੀ ਪੱਗ, ਵਾਹ ਵੀ ਵਾਹ। ਇਸ ਦੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਦਾ ਸ਼ਾਲ ਆ। ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਗੱਦੀ ਆ ਉਹ ਵੈਸੇ ਤਾਂ ਇੱਥੇ ਹੀ ਹੁੰਦੀ ਆ, ਪਰ ਹੁਣ ਇਹਨਾਂ ਨੇ ਐਕਸੀਬਿਸ਼ਨ ਕਿਸੇ ਹੋਰ ਪਾਸੇ ਲਾਈ ਹੋ ਆ ਮਹਾਰਾਜਾ ਰਣਜੀਤ ਸਿੰਘ ਦਾ, ਉਹ ਵੀ ਅਸੀਂ ਕਵਰ ਕਰੂੰਗੇ ਕਿਸੇ ਟਾਈਮ। ਤਾਂ ਇਹ ਮਹਾਰਾਜਾ ਰਣਜੀਤ ਸਿੰਘ ਦੀ ਸੈਕਸ਼ਨ ਆ, ਤਾਂ ਜਿੱਥੇ ਉਹਦਾ ਸ਼ਾਲ, ਤਾਂ ਥੋੜ੍ਹੇ ਪੀਸਿਸ ਵੀ ਰੱਖੇ ਹੋ ਆ, ਆਹ ਪੈਨ ਰੱਖਣ ਲਈ, ਤਾਂ ਆ ਵੈਸੇ ਹੀ ਸਮਾਨ ਰੱਖਣ ਲਈ ਰੱਖਿਆ ਵਾ। ਪਰ ਮੈਨੂੰ ਤਾਂ ਆਹ ਪਹਿਲੀ ਵਾਰੀ ਮੈਂ ਦੇਖੀ ਆਹ ਅਕਾਲੀ ਪੱਗ, ਵਾਹ ਬਈ ਵਾਹ, ਕਿੰਨੀ ਖੂਬਸੂਰਤ ਲੱਗਦੀ। ਸੋ ਉੱਤੇ ਸੋਨੇ ਦਾ ਬਣਿਆ ਆ, ਕਮਾਲ ਦੀ ਚੀਜ਼, ਕਮਾਲ ਦੀ ਆਈਟਮ। ਅੱਜ ਇੱਕ ਹੋਰ ਨਵਾਂ ਖਾਸ ਵਲੌਗ ਅਸੀਂ ਲਿਆਉਣ ਲੱਗੇ। ਅਸੀਂ ਪਹੁੰਚੇ ਵਿਕਟੋਰੀਆ ਐਲਬਰਟ ਮਿਊਜ਼ੀਅਮ, ਜਿੱਥੇ ਵੈਸੇ ਤਕਰੀਬਨ ਲੁੱਟਮਾਰ ਦਾ ਸਮਾਨ ਸਾਰਾ ਇੱਥੇ ਹੀ ਆ। ਜਿੱਥੇ ਤੁਸੀਂ ਦੇਖੋ ਲੁੱਟ ਲੁੱਟ ਲੁੱਟ, ਚੰਗਾ ਸਮਾਨ ਇੱਥੇ ਰੱਖਿਆ ਆ। ਤਾਂ ਅਸੀਂ ਵੈਸੇ ਪਹਿਲਾਂ ਜਾਈਏ ਜਿਹੜਾ ਆਪਣਾ ਦੇਸੀ ਇੰਡੀਅਨ ਸੈਕਸ਼ਨ ਆ, ਸਾਡੇ ਸਿੱਖ ਹਿਸਟਰੀ ਵੀ ਹੈਗੀ ਆ ਉੱਥੇ, ਉੱਥੇ ਜਾਂਦੇ। ਆ ਗਿਆ ਮਾਈਸੋਰ ਅੰਡਰ ਹੈਦਰ ਅਲੀ ਤਾਂ ਟੀਪੂ ਸੁਲਤਾਨ। ਤਾਂ ਟੀਪੂ ਸੁਲਤਾਨ ਦਾ ਵੀ ਸਮਾਨ ਇੱਥੇ ਕਾਫੀ ਆ। ਤਾਂ ਟੀਪੂ ਸੁਲਤਾਨ ਦੀਆਂ ਪਿਸਤੌਲਸ ਵੀ ਹੈਗੀਆਂ ਆ, ਤਾਂ ਇੱਥੇ ਤਲਵਾਰਾਂ ਵੀ ਰੱਖੀਆਂ ਆ, ਇਹ ਕਿੰਨੀਆਂ ਸ਼ਾਨਦਾਰ ਲੱਗਦੀਆਂ। ਦੂਰਬੀਨ ਵੀ ਹੈ। ਤਾਂ ਦੇਖੋ ਟੀਪੂ ਸੁਲਤਾਨ ਦਾ ਸਮਾਨ ਸਾਂਭਿਆ। ਵਧੀਆ ਸੀਗਾ ਜਿਹੜੀ ਅਕਾਲੀ ਪੱਗ ਡਿਸਪਲੇ ਰੱਖੀ ਹੋਆ।
ਹਾਂ ਹਾਂ, ਵਧੀਆ ਲੱਗੀ,
ਮਹਾਰਾਜਾ ਰਣਜੀਤ ਸਿੰਘ ਦੀ ਗੱਦੀ ਤਾਂ ਚਲੋ ਉਹਨਾਂ ਨੇ ਹੋਰ ਡਿਸਪਲੇ ਤੇ ਰੱਖੀ ਹੋਆ, ਤਾਂ ਅੱਗੇ ਕਈ ਵਾਰੀ ਦੇਖ ਵੀ ਚੁੱਕੇ ਆ, ਪਰ ਉਹ ਅਕਾਲੀ ਪੱਗ ਪਹਿਲੀ ਵਾਰੀ ਮੈਂ ਦੇਖੀ ਉੱਥੇ ਰੱਖੀ, ਕਿੰਨੀ ਵਧੀਆ ਚੀਜ਼ ਲੱਗੀ, ਪਹਿਲੀ ਵਾਰੀ ਡਿਸਪਲੇ ਕੀਤਾ।
ਦੇਖ ਵੀ ਲਈ ਹੈ। ਹਾਂਜੀ, ਵਧੀਆ ਲੱਗੀ। ਇੱਥੇ ਬਹੁਤ ਕੁਛ ਆ ਹੋਰ ਵੀ, ਬਹੁਤ ਕੁਛ ਆ।
ਬਹੁਤ ਕੁਛ ਇੱਥੇ ਹੈਗਾ। ਇੱਥੇ ਤਾਂ ਚਲੋ ਆਹ ਤਾਂ ਉਹੀ ਕਮਰਾ ਆ ਜਿੱਥੇ ਰਗ ਹੈਗਾ ਮਿਡਲ ਈਸਟ ਦਾ ਸਮਾਨ, ਕਿਉਂਕਿ ਜਿਹੜਾ ਇੰਡੀਆ ਦਾ ਸੈਕਸ਼ਨ ਆ ਉਹ ਉਸ ਪਾਸੇ ਆ, ਤਾਂ ਉਹ ਸਾਰਾ ਇੰਡੀਆ ਦਾ ਸਮਾਨ ਤੁਹਾਨੂੰ ਦਿਸੂਗਾ। ਮੁਗਲ ਸੁਲਤਾਨ ਦੱਕਣ ਦੇ ਇੰਡੀਆ ਚੱਕ ਕੇ ਲੈ ਆਏ ਸੀਗੇ।
ਇਹ ਸਾਰਾ ਚੱਕ ਕੇ ਲਿਆਇਆ ਇੰਡੀਆ ਤੋਂ, ਆਪਾਂ ਲੈ ਚਲੀਏ ਵਾਪਸ ਅੱਜ।
ਲੈ ਜਾਈਏ, ਕੱਚ ਤੋੜਨਾ ਪਊਗਾ ਜਿੱਦਾਂ ਦਾ ਆਹ ਹੈਗਾ ਆ, ਹੈਨਾ।
ਯੈਸ, ਚਲੋ ਤੋੜ ਦੋਗੇ?
ਕੱਚ ਤੋੜ ਕੇ ਇੱਥੇ ਪੁਲਿਸ ਆ ਜਾਣੀ। ਤਾਂ
ਉਹਨਾਂ ਨੇ ਫਿਰ ਜਦੋਂ ਪੁਲਿਸ ਆ ਗਈ ਫਿਰ ਮੈਂ ਕੁਛ ਨਹੀਂ ਕੀਤਾ, ਸਾਰਾ ਕੁਛ ਤੁਸੀਂ ਕੀਤਾ।
ਅੱਗੇ ਹੀ ਇੰਗਲੈਂਡ ਅੱਗੇ ਬਥੇਰੀ ਖੱਪ ਪੈ ਚੁੱਕੀ ਆ, ਇੱਥੇ ਬਹੁਤ ਟਰਬਲ ਹੋਏ ਸੀਗੇ, ਤਾਂ ਅਸੀਂ ਹੋਰ ਸ਼ੁਰੂ ਕਰ ਦਈਏ।
ਹੋਰ ਸ਼ੁਰੂ ਕਰ, ਪਰ ਨਾ ਸ਼ੁਰੂ ਕਰ ਦਿਓ, ਚੱਲੀ ਤਾਂ ਜਾਂਦਾ ਹੀ ਹੈ ਕੰਮ।
ਆ ਦੇਖੋ 1880 ਦੀ ਬਣੀ ਪੇਂਟਿੰਗ ਆਹ, ਤਾਂ ਇਹ ਅੰਮ੍ਰਿਤਸਰ ਤੇ ਬਣੀ ਸੀਗੀ। ਤਾਂ ਇਹ ਔਰਤ ਵੀ ਅੰਮ੍ਰਿਤਸਰ ਦੀ ਆ। ਤਾਂ ਦੇਖੋ ਕੱਪੜੇ ਕਿਸ ਤਰ੍ਹਾਂ ਦੇ ਪਾਏ ਹੋ ਆ, ਤਾਂ ਪੇਂਟਿੰਗ ਕਿੰਨੀ ਵਧੀਆ ਲੱਗਦੀ ਆ। ਤਾਂ ਇੱਥੇ ਲਿਖਿਆ ਨੇਟਿਵ ਲੇਡੀ ਆਫ ਅੰਮ੍ਰਿਤਸਰ। ਤਾਂ ਅੰਮ੍ਰਿਤਸਰ ਨੇ ਯੂ ਦੇ ਨਾਲ ਸਪੈਲਿੰਗ ਕੀਤਾ, ਸ਼ਾਇਦ ਉਸ ਟਾਈਮ ਅੰਗਰੇਜ਼ ਇਸ ਤਰ੍ਹਾਂ ਦੀ ਸਪੈਲਿੰਗ ਕਰਦੇ ਹੋਊਗੇ। ਪਰ ਦੇਖੋ ਪਤਾ ਲੱਗਦਾ ਹੈ ਕਿ ਜੁੱਤੀ ਪਾਈ ਤਾਂ ਕਿੱਦਾਂ ਕੱਪੜੇ ਉਸ ਟਾਈਮ ਲੱਗਦੇ ਸੀ। ਕਮਾਲ ਦੀ ਕਮਾਲ ਦੀ ਚੀਜ਼। ਮੁਗਲ ਸਲਤਨਤ ਦੇ ਵਿੱਚ ਆ ਦੇਖੋ ਸ਼ਾਹਜਹਾਨ ਦਾ ਵਾਈਨ ਕੱਪ। ਦੇਖੋ ਫਿਰ ਵਾਈਨ ਇਹਦੇ ਵਿੱਚ ਪੀ ਜਾਂਦੀ ਸੀ। ਤਾਂ ਹੋਰ ਇੱਥੇ ਤਵੀਜ਼ ਵੀ ਹੈਗੀ ਹੈ, ਇੱਥੇ ਲਿਖਿਆ ਪੈਂਡੈਂਟ ਤਵੀਜ਼। ਤਾਂ ਪੱਗ ਲਈ ਕਲਗੀਆਂ ਦੇਖੋ ਕਿਸ ਸਟਾਈਲ ਦੀਆਂ ਹੈ, ਕਿੰਨੀਆਂ ਖੂਬਸੂਰਤ ਉਸ ਸਟਾਈਲ ਦੀਆਂ। ਇੱਥੇ ਅੰਗੂਠੀ ਵੀ ਇੱਕ ਰੱਖੀ ਹੋਆ। ਤਾਂ ਇੱਕ ਆ ਅੰਗੂਠੀ ਹੈ, ਥੰਬ ਰਿੰਗ ਲਿਖਿਆ ਆਫ ਸ਼ਾਹਜਹਾਨ, ਆ ਸ਼ਾਹਜਹਾਨ ਦੀ ਆ। ਤਾਂ ਇਹਨੂੰ ਦੇਖੋ, ਦੇਖੋ ਕਿ ਉਸ ਸਟਾਈਲ ਦੀਆਂ, ਉਸ ਜ਼ਮਾਨੇ ਦੀਆਂ ਚੀਜ਼ਾਂ ਕਿਸ ਤਰ੍ਹਾਂ ਦੀਆਂ ਲੱਗਦੀਆਂ। ਹੁਣ ਅਸੀਂ ਆ ਗਏ ਆ Age of the Mughals, Mughal ਸਲਤਨਤ ਦੇ ਟਾਈਮ ਤੇ ਇਹਨਾਂ ਦਾ ਕੀ ਇੱਥੇ ਰੱਖਿਆ ਆ। ਇੱਥੇ ਮੁਗਲਾਂ ਦੀਆਂ ਤਲਵਾਰਾਂ, ਤਾਂ ਉਸ ਟਾਈਮ ਜੋ ਵੀ ਸ਼ਾਸਤਰ ਹੋਊਗੇ।
Quattro placche legate assieme, la leghi sulla schiena.
ਆ ਦੇਖੋ ਇਹ ਆਰਮਰ ਹੀ ਕਹਿ ਸਕਦੇ ਆ ਇਹਨਾਂ ਬਚਾਉਣ ਲਈ। ਤਾਂ ਟੋਪੀ ਵੀ ਇਸ ਸਟਾਈਲ ਦੀ ਉਦੋਂ ਪਾਈ ਗਈ ਹੋਊਗੀ।
ਭੇਜੀਆਂ ਵੀ ਗਈਆਂ ਵੇਖ।
ਉਸ ਸਟਾਈਲ ਦੇ ਉਸ ਟਾਈਮ ਦੀਆਂ ਗੱਲਾਂ। ਇੱਥੇ ਕੁਰਾਨ ਦੇ ਮੈਨੂਸਕ੍ਰਿਪਟ ਵੀ ਹੈਗੇ, ਕਾਪੀਜ਼ ਹੈਗੀਆਂ ਆ। ਤਾਂ ਆਹ ਦੇਖੋ ਥੋੜੇ ਪੇਜ ਆ ਸਨ 800 ਤਾਂ ਸਨ 900 ਦੇ ਵਿੱਚ। ਤਾਂ ਹੋਰ ਵੀ ਇਹਨਾਂ ਨੇ ਰੱਖੀਆਂ ਆ। ਇੱਕ 1330 ਤੇ 1340 ਦੇ ਵਿੱਚ ਈਰਾਨ ਤੋਂ। ਤਾਂ ਇਹ ਹੈਗੀ ਜਗ੍ਹਾ ਇੱਕ ਜਿੱਥੇ ਈਜਿਪਟ ਦਾ ਸੁਲਤਾਨ ਉਸ ਟਾਈਮ ਸੀ, ਜਿੱਥੋਂ ਜਾ ਕੇ ਇੱਥੇ ਦਰਵਾਜ਼ਾ ਆ, ਦਰਵਾਜ਼ੇ ਥਾਣੀ ਉੱਤੇ ਜਾ ਕੇ ਫਿਰ ਆਪਣਾ ਜੋ ਵੀ ਇਹਨੇ ਕਥਾ ਕਰਨੀ ਹੋਊਗੀ ਜਾਂ ਜੋ ਵੀ ਦੱਸਣਾ ਹੋਊਗਾ ਇੱਥੋਂ ਦੱਸ ਸਕਦੇ। ਇੱਥੇ ਵੀ ਮੈਨੂੰ ਲੱਗਦਾ ਇੱਕ ਦਰਵਾਜ਼ਾ ਹੈਗਾ ਛੋਟਾ ਜਿਹਾ।
ਜਿੱਥੋਂ ਜਾਂ ਕੋਈ ਬੌਣਾ ਹੁੰਦਾ ਜਾਂਦਾ ਇੱਥੇ, ਜਾਂ ਤੁਸੀਂ ਥੋੜ੍ਹਾ ਥੱਲੇ ਹੋ ਕੇ ਤੁਸੀਂ ਜਾ ਸਕਦੇ ਆ। ਵਾਹ, ਆਹ ਵੀ ਕਮਾਲ ਦੀ ਚੀਜ਼ ਆ। ਆਹ ਦੇਖੋ, ਇੱਥੇ ਕੰਮ ਸਾਰਾ ਮੈਂ ਕਰੀ ਜਾਂਦਾ, ਇਹ ਆਪਣੇ WhatsApp message ਦੇਖਦੀ, YouTube videos ਦੇਖਦੀ ਆ, Instagram ਤੇ ਆ। ਕੀ ਆਹ ਚੱਕਰ ਆ?
ਇਦਾਂ ਹੀ ਆ, ਇਦਾਂ ਹੀ ਆ। ਤੁਸੀਂ ਕੰਮ ਕਰੋ।
ਹੈਂ, ਰੱਗ ਦੇ ਸਾਹਮਣੇ ਬੈਠੀ ਆ, ਦੇਖੋ।
ਘਰੇ ਤਾਂ ਤੁਸੀਂ ਕੋਈ ਕੰਮ ਨਹੀਂ ਕਰਦੇ, ਇੱਥੇ ਤਾਂ ਕੋਈ ਕੰਮ ਕਰ ਲਓ।
ਅੱਛਾ, ਸਾਰੇ ਜੱਗ ਮੈਂ ਦੇਖੀ ਜਾਂਦਾ, ਕਾਰਪੇਟ ਮੈਂ ਦੇਖੀ ਜਾਂਦਾ। ਮੈਂ ਤਾਂ ਲੰਘਣ ਹੀ ਲੱਗਾ ਸੀਗਾ ਆਹ ਤੁਰਦਾ ਤੁਰਦਾ, ਤਾਂ ਚਲੋ ਇੱਦਾਂ ਦੀਆਂ ਚੀਜ਼ਾਂ ਮਿਲ ਪੈਂਦੀਆਂ ਆ। ਵਾਹ ਵੀ ਵਾਹ, ਆਈਟਮ ਦੇਖੋ ਕਿਸ ਤਰ੍ਹਾਂ ਦੇ ਆ। ਵੈਸੇ ਪਤਾ ਲੱਗਦਾ ਇੱਥੇ ਹਰੇਕ ਕਲਚਰ ਦਾ। ਹੁਣ ਇੰਡੀਆ ਦੀ ਸੈਕਸ਼ਨ, ਉਹਨਾਂ ਦਾ ਅਲੱਗ ਸਟਾਈਲ ਸੀ, ਮਿਡਲ ਈਸਟ, ਈਰਾਨ, ਪਰਸ਼ੀਆ ਕਹਿ ਲਓ ਤਾਂ ਈਜਿਪਟ, ਟਰਕੀ ਵਗੈਰਾ, ਉਹਨਾਂ ਦਾ ਆਪਣਾ ਅਲੱਗ ਸਟਾਈਲ ਆ। ਇੱਥੇ ਚਾਈਨੀਜ਼ ਦਾ ਇਹਨਾਂ ਦਾ ਆਪਣਾ ਅਲੱਗ ਸਟਾਈਲ ਆ ਵੀ ਉਸ ਜ਼ਮਾਨੇ ਦਾ ਫਰਨੀਚਰ। ਤਾਂ ਇੱਥੇ ਇਸ ਪਾਸੇ ਹੋਰ ਕਾਫੀ, ਆਹ ਦੇਖੋ, ਇਹਦੇ ਉੱਤੇ ਜਿੱਦਾਂ ਕੈਟਲ ਨਹੀਂ ਹੁੰਦੀ ਸੀ, ਤੁਸੀਂ ਰੱਖ ਸਕਦੇ ਚੁੱਲ੍ਹੇ ਦੇ ਉੱਤੇ ਤਾਂ ਚਾਹ ਬਣਾ ਸਕਦੇ ਆ। ਚਾਹ ਵੀ ਵੈਸੇ ਚਾਈਨਾ ਤੋਂ ਸ਼ੁਰੂ ਹੋਈ ਆ। ਤਾਂ ਦੇਖੋ ਆਹ ਆਈਟਮਸ, ਚੌਪਸਟਿਕਸ ਵੀ ਰੱਖੇ ਹੋਆ ਖਾਣ ਲਈ। ਦੇਖੀਏ ਜੇ ਜ਼ੂਮ ਕਰਕੇ ਪਤਾ ਲੱਗ ਜਾਵੇ। ਆਹ ਦੇਖੋ ਚੌਪਸਟਿਕਸ। ਤਾਂ ਹੋਰ ਆਈਟਮ ਆਪਣਾ ਮੇਜ਼ ਸੈੱਟ ਕਰਨ ਲਈ। ਇੱਥੇ ਲਿਖਿਆ ਵੀ ਹੈਗਾ ਚਾਈਨਾ। ਦੇਖੋ ਆਹ ਕਮਾਲ ਦੀਆਂ ਚੀਜ਼ਾਂ। ਅੱਗੇ ਇੱਥੇ ਲਿਖਿਆ ਬੁੱਧ, ਬੁੱਧ ਦੀ ਸੈਕਸ਼ਨ ਵੀ ਆ ਜਾਣੀ ਆ। ਤੇ ਅੱਗੇ ਦੇਖੀਏ ਹੋਰ ਕੀ ਹੈਗਾ ਆ। ਦੇਖੋ ਆਈਟਮਸ ਇਦਾਂ ਦੇ ਰੱਖਿਓ, ਇਦਾਂ ਦੇ ਇਹ ਮੁਲਕਾਂ ਤੋਂ ਲੈ ਆਂਦੇ। ਆ ਦੇਖੋ ਆਹ ਬੁੱਧ ਦੀ ਮੂਰਤੀਆਂ। ਵਾਹ ਬਈ ਵਾਹ, ਕਿਆ ਬਾਤਾਂ। ਲੋਕੀ ਵੈਸੇ ਮੈਂ ਦੇਖਿਆ ਨਾ, ਆਪਣੇ Punjabi ਜ਼ਿਆਦਾਤਰ ਉਹ ਆਪਣੇ ਇੰਡੀਆ ਦੀ ਸੈਕਸ਼ਨ ਦੇ ਹੀ ਜਾਂਦੇ ਹੁੰਦੇ ਆ, ਤਾਂ ਆਹ ਇਸ ਤਰ੍ਹਾਂ ਦੀ ਸੈਕਸ਼ਨ ਤੇ ਬਹੁਤ ਘੱਟ ਹੀ ਕੋਈ ਜਾਂਦਾ। ਪਰ ਦੇਖੋ ਆਹ ਖੂਬਸੂਰਤੀ, ਸੋਨੇ ਦਾ ਬਣਿਆ ਆਹ ਆਈਟਮ। ਜਾਪਾਨ ਦਾ ਕਲਚਰ ਵੀ ਬਹੁਤ ਤਕੜਾ ਆ।
ਦੇਖੋ ਆਹ ਸ਼ਾਸਤਰ, ਇੱਥੇ ਇਹਨਾਂ ਦੇ ਸ਼ਾਸਤਰ ਦਾ ਸੈਕਸ਼ਨ ਆ। ਇਸ ਤਰ੍ਹਾਂ ਦੇ ਕੱਪੜੇ ਉਦੋਂ ਪਾਏ ਹੋਊਗੇ। ਤਾਂ ਆਹ ਲਿਖਿਆ ਵੀ ਹੈਗਾ ਆ 1400 ਤੋਂ 1500 ਦੇ ਵਿੱਚ ਆਹ ਸ਼ਾਸਤਰ ਆ, ਆਹ ਸੈਕਸ਼ਨ ਦਾ। ਵਾਹ ਵੀ ਵਾਹ, ਕਿਆ ਬਾਤਾਂ। ਤੇ ਇਹਨਾਂ ਦੇ ਵੀ ਜਿੱਦਾਂ ਤੁਸੀਂ ਕਹਿ ਸਕਦੇ ਹੈਗੇ ਆ ਭਾਂਡੇ ਦਾ ਸੈਕਸ਼ਨ, ਹਰੇਕ ਕਲਚਰ ਦੇ ਭਾਂਡੇ ਤਾਂ ਦਿਖਾਉਣੇ ਹੁੰਦੇ ਆ, ਉਹ ਤਾਂ ਬਥੇਰੇ ਚੋਰੀ ਕੀਤੇ ਆ। ਤਾਂ ਚਾਹ ਪੀਣ ਲਈ, ਸ਼ਰਾਬ ਪੀਣ ਲਈ ਇੱਥੇ ਲਿਖਿਆ ਆ ਬੋਟਲ ਫॉर ਸਾਕੀ। ਸਾਕੀ ਇੱਕ ਜਾਪਨੀਜ਼ ਸ਼ਰਾਬ ਆ। 1590 ਤਾਂ 1630 ਦੇ ਵਿੱਚ ਜਿਹੜੀ ਆਹ ਆ ਬੋਤਲ ਸਾਕੀ ਲਈ ਬਣੀ। ਦੇਖੋ ਆ ਉਸ ਟਾਈਮ ਇਦਾਂ ਦੀਆਂ ਵਰਤਦੇ ਸੀਗੇ। ਤਾਂ ਆਹ ਲਿਖਿਆ ਕਿ ਨੰਬਰ 3 ਜਿਹੜਾ ਹੈਗਾ ਆ ਜਾ ਰਿਹਾ, ਇਹਦੇ ਵਿੱਚ ਚਾਹ ਦੇ ਪੱਤੇ, ਚਾਹ ਦੀ ਪੱਤੀ ਜਿਹੜੀ ਹੁੰਦੀ ਸੀਗੀ ਉਹ ਰੱਖੀ ਆ। 1600 1700 ਦੇ ਵਿੱਚ ਆ ਆਈਟਮ। ਕਿੰਨਾ ਵਧੀਆ ਆ। ਕੱਪੜੇ ਵੀ ਟ੍ਰੈਡੀਸ਼ਨਲ ਜਾਪਾਨ ਦੇ। ਇੱਥੇ ਗਿਫਟ ਸ਼ਾਪ ਵੀ ਹੈਗੀ ਆ, ਜੇ ਲੋਕਾਂ ਨੇ ਗਿਫਟਸ ਲੈਣੀਆਂ ਹੋਵੇ ਤਾਂ। ਚਲੋ ਗਿਫਟ ਸ਼ਾਪ ਦੇ ਦੇਖਦੇ ਆ ਕੀ ਕੀ ਹੈਗਾ। ਇੱਥੇ ਕਈ ਤਰ੍ਹਾਂ ਦੇ ਬੈਗਸ ਵੀ ਹੈਗੇ ਆ, ਕੱਪੜੇ ਦੇ V&A ਲਿਖਿਆ ਆ। ਤਾਂ ਆਹ ਦੇਖੋ ਕਿਸ ਤਰ੍ਹਾਂ ਦਾ ਸਟਾਈਲ ਆ। ਵਾਹ ਬਈ ਵਾਹ, ਜਿੱਦਾਂ ਦੇ ਕੱਪੜੇ ਇਹਨਾਂ ਨੇ ਡਿਸਪਲੇ ਕੀਤੇ ਆ, ਉਦਾਂ ਦੇ ਹੀ ਇਹਨਾਂ ਨੇ ਇੱਥੇ ਬਣਾਇਓ ਆ। ਦੇਖੋ ਇਹਨਾਂ ਨੇ ਹੁੱਕ ਵੀ ਲਾਈ ਹੋਆ, ਕੋਈ ਚੋਰੀ ਨਹੀਂ ਕਰ ਸਕਦਾ। ਆ ਦੇਖੀਏ ਕਿੰਨੇ ਦਾ ਹੈਗਾ ਆ, 245 ਪਾਉਂਡ ਦਾ। ਕਿਆ ਬਾਤ ਹੈ। ਤੇ ਸ਼ਾਲ ਵੀ ਰੱਖਿਓ ਆ।
Like, no, we like our own way. So then they
ਆਹ ਦੇਖੋ ਇਸ ਤਰ੍ਹਾਂ ਦੇ ਸ਼ਾਲ। ਆਹ ਕਿੰਨੇ ਦਾ ਆ? ਇਹ ਤਾਂ 245 ਦਾ ਸੀਗਾ, ਆਹ ਹੈਗਾ 35 ਦਾ,
Global network of ideas and
35 pound ਦਾ। ਤਾਂ ਹੋਰ ਦੇਖੋ ਆ ਕਿੰਨਾ ਵਧੀਆ ਸ਼ਾਲ ਲੱਗਦਾ, ਸਕਾਰਫ ਕਹਿ ਲਓ। ਹੋਰ ਆਹ ਦੇ ਆਹ ਕਿੰਨੇ ਵਧੀਆ ਸ਼ਾਲ ਆ। ਵਾਹ ਬਈ ਵਾਹ, ਕਿਆ ਬਾਤਾਂ। ਆਹ ਕਿੰਨੇ ਦੇ ਆ? 35 ਤੋਂ ਮੈਨੂੰ ਲੱਗਦਾ ਜ਼ਿਆਦੇ ਹੋਣੇ ਆ। ਆਹ ਸੇਲ ਤੇ ਸ਼ਾਇਦ ਲਾਇਆ 33 ਸੀਗਾ, 55 ਦਾ, 33 ਦਾ ਸੇਲ ਤੇ ਲਾਤਾ ਹੈ। ਤਾਂ ਹੋਰ ਦੇਖੀਏ, ਆਹ ਮਾਲਾ ਮੂਲਾ ਵੀ ਜੇ ਪਾਉਣੀ ਹੋਈ ਆ ਵੀ ਪਾ ਸਕਦੇ ਹੈਗੇ ਆ।
ਤਾਂ ਵੈਸੇ ਜੋ ਸਮਾਨ ਹੁੰਦਾ ਆ, ਜਿੱਦਾਂ ਸੂਵਨੀਅਰਸ ਦਾ ਕੱਪ, ਮੱਗ, ਪਾਣੀ ਦੀਆਂ ਬੋਤਲਾਂ, ਟੀ-ਸ਼ਰਟ, ਉਹ ਤਾਂ ਇੱਦਾਂ ਦੀਆਂ ਜਗ੍ਹਾ ਮਿਲਦੀਆਂ ਹੀ ਮਿਲਦੀਆਂ ਆ। ਇੱਥੇ ਲੋਕੀ ਚੰਗਾ ਖਰੀਦਦੇ ਆ, ਇੰਜੋਏ ਕਰਦੇ ਆ ਇੱਦਾਂ ਦੀ ਜਗ੍ਹਾ ਆ ਕੇ। ਵਾਹ ਬਈ ਵਾਹ, ਕਿੰਨੀ ਵਧੀਆ ਆ। ਚਲੋ, ਆਹ ਸੀਗਾ ਮੇਰਾ ਵਿਕਟੋਰੀਆ ਐਲਬਰਟ ਮਿਊਜ਼ੀਅਮ ਦਾ ਵਲੌਗ। ਉਮੀਦ ਹੈ ਕਿ ਵਧੀਆ ਲੱਗਿਆ। ਮੈਨੂੰ ਅਕਾਲੀ ਪੱਗ ਬਹੁਤ ਵਧੀਆ ਲੱਗੀ। ਮੈਂ ਵਾਪਸ ਆ ਗਿਆ ਹਾਂ ਜਿੱਥੇ ਰੱਖ ਗਿਆ। ਤਾਂ ਮੈਨੂੰ ਦਿਓ ਇਜਾਜ਼ਤ, ਮਿਲਦੇ ਅਗਲੇ ਵਲੌਗ 'ਚ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਰੱਬ ਰਾਖਾ।